ਫੋਨ ਲਾਈਨ ਤੇ ਸਾਡੇ ਨਾਲ ਇਸ ਵਕਤ ਨੇ shiromani akali dal ਦੇ ਸੀਨੀਅਰ ਆਗੂ Iqbal Singh Jhundan ਜੀ, ਜਿਹੜੇ ਕਿ ਉਸ ਕਮੇਟੀ ਦਾ ਵੀ ਹਿੱਸਾ ਨੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੀ ਭਰਤੀ ਕਮੇਟੀ ਲਈ। ਉਹਨਾਂ ਤੋਂ ਜਾਣਦੇ ਹਾਂ Bikram Singh Majithia ਸਣੇ ਜਿਹੜੇ ਹੋਰ ਜਿਹੜੇ ਅਕਾਲੀ ਦਲ ਦੇ ਆਗੂ ਨੇ ਛੇ, ਉਹਨਾਂ ਦਾ ਜਾਰੀ ਹੋਇਆ ਬਿਆਨ, ਉਸ ਤੇ ਇਹਨਾਂ ਦਾ ਕੀ ਨਜ਼ਰੀਆ ਹੈ। ਝੁੰਦਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹੀ ਟਿੱਪਣੀ ਲੈਣੀ ਚਾਹਾਂਗੇ ਕਿ ਜੋ ਤਾਜ਼ਾ ਬਿਆਨ ਸਾਹਮਣੇ ਆ ਰਿਹਾ ਹੈ ਉਸ ਬਾਰੇ ਹਰ ਕੋਈ ਆਪੋ ਆਪਣੇ ਹਿਸਾਬ ਨਾਲ ਵਿਆਖਿਆ ਕਰ ਰਿਹਾ, ਤੁਸੀਂ ਉਸ ਬਿਆਨ ਨੂੰ ਕਿਵੇਂ ਲੈਂਦੇ ਹੋ?
ਦੇਖੋ, ਮੈਂ ਵੀ ਉਹ ਸਟੇਟਮੈਂਟ ਪ੍ਰੈਸ ਨੋਟ ਹੈ ਜਿਹੜਾ ਸਰਦਾਰ Bikram Singh Majithia ਸਾਹਿਬ, ਢਿੱਲੋਂ ਸਾਹਿਬ ਤੇ ਹੋਰ ਸਾਰੇ ਆਗੂ ਸਾਹਿਬਾਨ ਦਾ ਪੜ੍ਹਿਆ, ਔਰ ਜਿਸ ਤਰ੍ਹਾਂ ਹਰੇਕ ਸਿੱਖ ਦੇ ਮਨ ਨੂੰ ਇਸ ਘਟਨਾਕ੍ਰਮ ਨਾਲ, ਜਿਵੇਂ ਜਿਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਲਾਹਿਆ ਗਿਆ ਅੰਤਰਿਮ ਕਮੇਟੀ ਵੱਲੋਂ, ਸਾਰਿਆਂ ਨੂੰ ਠੇਸ ਪਹੁੰਚੀ ਆ, ਸਮੁੱਚੇ ਸਿੱਖ ਜਗਤ ਨੂੰ ਪਹੁੰਚੀ ਆ, ਉਵੇਂ ਉਹ ਵੀ ਇੱਕ ਗੁਰਸਿੱਖ ਜਿਹੜੀ ਟੀਮ ਹੈ ਸਾਰੀ, ਪਾਰਟੀ ਨੂੰ ਸਮਰਪਿਤ ਲੋਕ ਨੇ ਔਰ ਪੰਥ ਨੂੰ ਸਮਰਪਿਤ ਲੋਕ ਨੇ, ਉਹਨਾਂ ਦੇ ਵੀ ਮਨ ਨੂੰ ਠੇਸ ਪਹੁੰਚੀ ਹੈ ਔਰ ਉਹਨਾਂ ਨੇ ਆਪਣੀਆਂ ਦੁੱਖ ਦਾ ਔਰ ਆਪਣੀ ਭਾਵਨਾ ਦਾ ਪ੍ਰਗਟਾਵਾ ਇਸ ਪ੍ਰੈਸ ਨੋਟ ਨਾਲ ਹੀ ਕੀਤਾ।
ਜੀ ਜੀ। ਜੀ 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 ਜੀ
ਸੋ ਉਸ ਚੀਜ਼ ਨੂੰ ਸਮਝਣਾ ਚਾਹੀਦਾ, ਲੀਡਰਸ਼ਿਪ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਇਸ ਹੱਦ ਤੱਕ ਸਮੁੱਚੀ ਲੀਡਰਸ਼ਿਪ 'ਚ ਨਿਰਾਸ਼ਤਾ, ਸੰਗਤ 'ਚ ਨਿਰਾਸ਼ਤਾ, ਤਾਂ ਫਿਰ ਸਾਨੂੰ ਆਪਦੇ ਫੈਸਲੇ ਨੇ ਜਿਹੜੇ ਇਸ ਕਿਸਮ ਦੇ ਉਹਨਾਂ ਨੂੰ ਬਦਲ ਬਦਲ ਲੈਣਾ ਚਾਹੀਦਾ ਔਰ ਸਿੰਘ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਔਰ ਇੱਜ਼ਤ ਹੈ ਉਹਨੂੰ ਦੁਬਾਰਾ ਬਹਾਲ ਕਰਕੇ ਉਹਨਾਂ ਪੋਜੀਸ਼ਨਾਂ ਨੂੰ ਉਸੇ ਤਰ੍ਹਾਂ ਹੀ ਕਰਨਾ ਚਾਹੀਦਾ, ਤਾਂ ਕਿ ਕੋਈ ਕੌਮ ਵਿੱਚ ਕੋਈ ਇਸ ਤਰ੍ਹਾਂ ਦਾ ਵਰਤਾਰਾ ਨਾ, ਫੁੱਟ ਵਾਲਾ ਜਿਹੜਾ ਗੱਲ ਨਾ ਆਵੇ।
ਜੀ ਹੂੰ ਜੀ। ਜੀ। ਝੁੰਦਾ ਸਾਹਿਬ, ਸਵਾਲ ਤਾਂ ਸਭ ਤੋਂ ਵੱਡਾ ਇਹੀ ਹੈ ਨਾ, ਆਲੇ ਦੁਆਲੇ ਘੁੰਮ ਰਿਹਾ ਕਾਫੀ ਸਮੇਂ ਤੋਂ, ਜਦੋਂ ਸਾਰੇ ਇਹ ਤਰ੍ਹਾਂ ਦੀ ਚਾਹੁੰਦੇ ਨੇ ਵੀ ਸਾਰੇ ਇੱਕੋ ਜਾਣ, ਇਕੱਠੇ ਹੋ ਜਾਣ। ਸਿੰਘ ਸਾਹਿਬਾਨ ਨੇ ਵੀ ਦੋ ਦਸੰਬਰ ਨੂੰ ਇਹੀ ਕਿਹਾ ਮਜ਼ਬੂਤੀ ਲਈ ਕੰਮ ਕਰੋ, ਇਹ ਵੀ ਹੁਣ ਇਹੀ ਕਹਿ ਰਹੇ ਨੇ, ਤੁਸੀਂ ਵੀ ਇਹੀ ਚਾਹੁੰਦੇ ਹੋ, ਫਿਰ ਕੌਣ ਨਹੀਂ ਚਾਹੁੰਦਾ ਕਿ ਇਕੱਠੇ ਹੋਣ ਸਾਰੇ, ਚਾਹੇ ਕੋਈ ਬਾਗੀ ਲਹਿਰ ਨਾਲ ਸੰਬੰਧਿਤ ਨੇ, ਚਾਹੇ ਸੁਖਬੀਰ ਸਿੰਘ ਬਾਦਲ ਨਾਲ ਸੰਬੰਧਿਤ, ਧੜੇ ਨਾਲ ਸੰਬੰਧਿਤ?
ਗੱਲ ਇਹ ਹੁੰਦੀ ਹੈ ਜੀ, ਕੋਸ਼ਿਸ਼ਾਂ ਹੋ ਰਹੀਆਂ ਨੇ, ਸਾਰੇ ਅਸੀਂ ਉਹਨਾਂ ਕੋਸ਼ਿਸ਼ਾਂ 'ਚ ਸ਼ਾਮਲ ਵੀ ਰਹੇ ਹਾਂ, ਕੋਸ਼ਿਸ਼ਾਂ ਹਲੇ ਵੀ ਜਾਰੀ ਹੋਣਗੀਆਂ, ਪਰ ਉਹ ਚੀਜ਼ਾਂ ਵੱਖਰੀਆਂ ਨੇ।
ਜੀ।
ਪਾਰਟੀ ਇਕੱਠੀ ਹੋ ਜੂਗੀ, ਬਹੁਤ ਚੰਗੀ ਗੱਲ ਆ, ਪਰ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਾਇਮ ਰਹਿਣੀ ਔਰ ਉਹ ਉਸ ਮਾਣ ਮਰਿਆਦਾ ਨੂੰ ਕਾਇਮ ਰੱਖਣਾ, ਇਹ ਵੀ shiromani akali dal ਤੇ ਸ਼੍ਰੋਮਣੀ ਕਮੇਟੀ ਦਾ ਮੁੱਢਲਾ ਫਰਜ਼ ਆ।
ਹੂੰ ਜੀ ਹੂੰ
ਉਹਨੂੰ ਜਿਹੜੀ ਢਾਹ ਲੱਗੀ ਹੈ, ਮੈਂ ਸਮਝਦਾ ਉਦੋਂ ਵੀ ਚਿੰਤਾਜਨਕ ਹੈ।
ਜੀ
ਪਾਰਟੀਆਂ ਪੋਲੀਟੀਕਲ ਲੋਕਾਂ ਦੇ ਸੌ ਵਾਰ ਵਖਰੇਵੇਂ ਹੋ ਜਾਂਦੇ ਨੇ, ਸੌ ਵਾਰ ਉਹ ਇਕੱਠੇ ਹੋ ਜਾਂਦੇ ਨੇ, ਪਰ ਇਹ ਜਿਹੜੀਆਂ ਸੰਸਥਾਵਾਂ ਨੂੰ ਢਾਹ ਲੱਗਣੀ ਹੈ ਬਹੁਤ ਚਿੰਤਾਜਨਕ।
ਜੀ। ਕੁਝ ਲੋਕ ਇਸ ਬਿਆਨ ਨੂੰ, Bikram Singh Majithia ਸਣੇ ਜਿਹੜੇ ਬਾਕੀ ਆਗੂਆਂ ਦਾ ਬਿਆਨ ਹੈ, ਇਸ ਨੂੰ ਬਗਾਵਤ ਵਜੋਂ ਲੈ ਰਹੇ ਨੇ। ਤੁਸੀਂ ਇਸ ਨੂੰ ਬਾਗੀਪੁਣਾ ਸਮਝਦੇ ਹੋ ਜਾਂ ਫਿਰ ਇੱਕ ਭਾਵਨਾਵਾਂ ਤੇ ਸਲਾਹ ਹੀ ਸਮਝ ਰਹੇ ਹੋ?
ਨਹੀਂ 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 ਮੈਂ ਬਾਗੀਪਣਾ ਤਾਂ ਦੇਖੋ ਰਾਜਨੀਤਿਕ ਲੋਕ ਉਹਦੇ ਅਰਥ ਗਲਤ ਢੰਗ ਨਾਲ ਕੱਢਣ ਦੀ ਕੋਸ਼ਿਸ਼ ਕਰੀ ਜਾਂਦੇ ਹੁੰਦੇ ਨੇ।
ਹੂੰ
ਬਗਾ ਮੈਂ ਤਾਂ ਇਹੀ ਸਮਝਦਾ ਵੀ ਉਹਨਾਂ ਨੇ ਇੱਕ ਆਪਦਾ ਗੁਰਸਿੱਖ ਵਾਲਾ ਫਰਜ਼ ਹੈ ਜਿਹੜਾ ਜਿਹੜਾ ਹਰ ਗੁਰਸਿੱਖ ਦੀ ਭਾਵਨਾ ਉਹ ਪ੍ਰਗਟ ਕੀਤੀ ਹੈ।
ਜੀ। ਕੁਝ ਲੋਕਾਂ ਦਾ ਇਹ ਵੀ ਕਹਿਣਾ, ਆਲੋਚਕਾਂ ਦਾ, ਖਾਸ ਕਰਕੇ ਬਾਗੀ ਧੜੇ ਨਾਲ ਸੰਬੰਧਿਤ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਸ਼ਾਇਦ ਚਾਹੁੰਦੇ ਹੋਣ ਪਰ ਉਹਨਾਂ ਦੇ ਸਲਾਹਕਾਰ ਨੇ ਜਿਹੜੇ ਉਹ ਨਹੀਂ ਚਾਹੁੰਦੇ। ਤੁਹਾਨੂੰ ਇਸ ਤਰ੍ਹਾਂ ਜਾਪਦਾ ਜਾਂ ਕੋਈ ਹੋਰ ਗੱਲ ਜਾਪਦੀ ਹੈ ਜਿਹੜੀ ਏਕਤਾ ਨਹੀਂ ਹੋ ਰਹੀ ਜਾਂ ਫੈਸਲੇ ਗਲਤ ਹੋ ਰਹੇ ਨੇ?
ਚਲੋ, ਚਾਹੇ ਸਲਾਹਕਾਰ ਨੇ, ਚਾਹੇ ਆਪ ਨੇ, ਸਾਰਿਆਂ ਨੂੰ ਵਿਚਾਰ ਕਰਕੇ ਇਹਦੇ ਤੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਔਰ ਪੰਥਕ ਏਕਤਾ, ਉਸ ਭਾਵਨਾ ਨੂੰ ਸਹੀ ਢੰਗ ਨਾਲ ਵਿਚਾਰ ਕੇ ਉਹਦੇ ਵੱਲ ਨੂੰ ਤੁਰਨਾ ਚਾਹੀਦਾ, ਤਾਂ ਕਿ ਅਸੀਂ ਪੰਥਕ ਸਫਾ ਨੂੰ, ਪੰਥਕ ਜਮਾਤ ਨੂੰ ਮਜ਼ਬੂਤ ਕਰ ਸਕੀਏ, ਆਪਣੀਆਂ ਸੰਸਥਾਵਾਂ ਨੂੰ ਬਚਾ ਸਕੀਏ।
ਹੂੰ ਜੀ
ਧੰਨਵਾਦ ਜੀ, thank you.
ਇੱਕ ਜੀ ਸ਼ੁਕਰੀਆ।